ਤਾਂ ਦੋਸਤੋ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਲਗਾਤਾਰ ਕਾਫੀ ਟਾਈਮ ਤੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਚੱਲ ਰਹੀ ਆ। ਅਲੱਗ-ਅਲੱਗ ਤਰੀਕੇ ਨਾਲ ਕੋਈ ਤੂੜੀ ਦੀ ਸੇਵਾ ਕਰ ਰਿਹਾ, ਕੋਈ ਕਾਹੇ ਦੀ, ਕੋਈ ਕਾਹੇ ਦੀ, ਕੋਈ ਡੀਜ਼ਲ ਦੀ। ਮੰਨ ਕੇ ਚਲੋ ਵੀ ਸਾਰੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ। ਆਪਣੇ ਨਾਲ ਖੜਾ ਬਾਈ ਗੁਰਪ੍ਰੀਤ ਗੋਪੀ, ਕਬੱਡੀ ਖਿਡਾਰੀ, ਇਹਨੂੰ ਸਾਰੇ ਜਾਣਦੇ ਆ। ਇਹ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਇਹਨੇ ਟਰੈਕਟਰ ਦੇ ਵਿੱਚ ਤੇਲ ਦੀ ਸੇਵਾ ਨਿਭਾਈ ਆ। ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਨਾਲ ਇਹਨਾਂ ਦਾ ਲੜਕਾ ਜੀ ਆ ਤੇ ਇਹਨਾਂ ਨੇ ਸੇਵਾ ਨਿਭਾਈ ਹੈ ਟਰੈਕਟਰ ਦੀ। ਬਹੁਤ ਬਹੁਤ ਧੰਨਵਾਦ ਆ।
ਬਾਈ ਧੰਨਵਾਦ ਗੋਪੀ, ਬਹੁਤ ਬਹੁਤ ਧੰਨਵਾਦ ਤੇਰਾ। ਮੈਨੂੰ ਸਵੇਰੇ ਹੀ ਮਾਨ ਨੇ ਕਿਹਾ ਸੀ, ਕਹਿੰਦਾ ਵੀ ਬਾਈ ਨੇ ਤੇਲ ਪਵਾਉਣਾ ਹੈਗਾ, ਤੇ ਮੈਂ ਕਿਹਾ ਵੀ ਪਹਿਲਾਂ ਹੁਣ ਸ਼ੁਰੂਆਤ ਇੱਥੋਂ ਹੀ ਕਰ ਦਈਏ, ਹਨਾ। ਤੇ ਸਵੇਰੇ ਜਾਵਾਂਗੇ ਅਸੀਂ ਤੂੜੀ ਲੈ ਕੇ ਪੰਜ ਟਰੈਕਟਰ।
ਬਾਕੀ ਬਾਈ ਜੀ, ਜਿੰਨੇ ਵੀ ਹੋਰ ਵੀ ਸਹਿਯੋਗ ਕਰ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਰੇ ਪਿੰਡ ਦੇ ਸਹਿਯੋਗ ਨਾਲ, ਨਗਰ ਦੇ ਨਾਲ, NRI ਵੀਰਾਂ ਦੇ, ਸਾਰੀ ਪੰਚਾਇਤ ਦੇ, ਜਿੰਨੇ ਵੀ ਨਵੀਂ ਪੁਰਾਣੀ, ਸਭ ਦਾ ਸਹਿਯੋਗ ਆ। ਇਸੇ ਤਰ੍ਹਾਂ ਪ੍ਰਮਾਤਮਾ ਸੇਵਾ ਕਰਾਉਂਦਾ ਰਹੇ ਤੇ ਇਹ ਜਿਹੇ ਜਿੰਨਾ ਟਾਈਮ ਇਦਾਂ ਦੇ ਦਾਨੀ ਵੀਰ ਹੈਗੇ ਆ ਸੇਵਾ ਕਰਨ ਵਾਲੇ, ਤਾਂ ਨਿਰੰਤਰ ਸੇਵਾ ਚੱਲਦੀ ਰਹੂਗੀ। ਇਸ ਟਰੈਕਟਰ ਦੇ ਵਿੱਚ ਇਹ ਗੋਰੇ ਵੀਰ ਕਾ ਟਰੈਕਟਰ ਜਾਣਾਗਾ ਆਪਣੇ ਨੀਲੇ ਕੇ ਵੱਜਦੇ ਜਿਹੜੇ ਖੇਤਾਂ ਦੇ ਵਿੱਚ, ਤੇ ਇਹਦੇ ਵਿੱਚ ਸੇਵਾ ਨਿਭਾਈ ਆ ਵੀਰ ਨੇ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।